ਬਹੁਤ ਹੀ ਚੰਗਾ ਇਹ ਉਪਰਾਲਾ ਹੈਗਾ, ਕਿਉਂਕਿ ਇਸ ਦੇ ਨਾਲ ਜਿਹੜੇ ਹੈਗੀ ਹੈ ਜਿਹੜੀ ਪੈਂਡੈਂਸੀ ਪਈ ਹੁੰਦੀ ਹੈਗੀ ਹੈ, ਉਹ ਕਾਫੀ ਜਿਹੜੀ ਹੈਗੀ ਹੈ ਨਿਕਲ ਨਿਕਲ ਜਾਂਦੀ ਹੈ ਔਰ ਲੋਕਾਂ ਨੂੰ ਵੀ ਇਸ ਦੇ ਨਾਲ ਜਿਹੜਾ ਹੈਗਾ, ਜਿਨ੍ਹਾਂ ਦੇ ਇੰਤਕਾਲ ਕਾਫੀ ਕਾਫੀ ਦੇਰ ਤੋਂ ਪੈਂਡਿੰਗ ਪਏ ਨੇ ਜਾਂ ਕਿਸੇ ਵਜ੍ਹਾ ਕਰਕੇ ਉਹਨਾਂ ਤੋਂ ਕਰਾਏ ਨਹੀਂ ਗਏ, ਉਹ ਕੈਂਪ ਦੇ ਵਿੱਚ ਜਿਹੜਾ ਹੈਗਾ ਉਹ ਇਸ ਚੀਜ਼ ਦਾ ਫਾਇਦਾ ਉਠਾ ਕੇ ਆਪਦੇ ਮੌਕੇ 'ਤੇ ਹੀ ਆਪਦਾ ਇੰਤਕਾਲ ਕਰਵਾ ਸਕਦੇ ਹਨ। ਕਈਆਂ ਦੇ ਇੰਤਕਾਲ, ਕੁਛ ਇੰਤਕਾਲ ਐਸੇ ਵੀ ਸੀਗੇ ਜਿਹੜੇ ਕਿ ਕੋਈ 10-10 ਸਾਲ ਪੁਰਾਣੇ ਵੀ ਸੀਗੇ, ਉਹ ਵੀ ਇੰਤਕਾਲ ਅੱਜ ਅਸੀਂ ਕੀਤੇ ਹੈਗੇ ਆ ਅਤੇ ਬਾਕੀ ਜਿਹੜੇ ਰੂਟੀਨ ਵਾਈਜ਼ ਜਿਹੜੇ 45 ਡੇਜ਼ ਤੋਂ ਅਬਵ ਸੀਗੇ, ਉਹ ਵੀ ਉਹਨਾਂ ਦਾ ਵੀ ਨਿਪਟਾਰਾ ਅੱਜ ਹੋ ਗਿਆ। ਤਕਰੀਬਨ ਐਸ 80 ਕੁ ਇੰਤਕਾਲ ਹੋ ਚੁੱਕੇ ਨੇ ਫਿਲਹਾਲ। 1:30 ਵਜੇ ਤੱਕ 80 ਇੰਤਕਾਲ ਹੋ ਚੁੱਕੇ ਨੇ। 5 ਵਜੇ ਤੱਕ ਇਹ ਕੈਂਪ ਚੱਲੇਗਾ ਔਰ ਹੋਰ ਵੀ ਇੰਤਕਾਲ ਹੋ ਜਾਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਦੀ ਮੌਜੂਦ ਆ ਜੀ ਡੇਹਲੋਂ ਸਬ ਤਹਿਸੀਲ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਤਹਿਸੀਲਾਂ ਦੇ ਵਿੱਚ, ਵੱਖ-ਵੱਖ ਤਹਿਸੀਲਾਂ ਦੇ ਵਿੱਚ ਜਿਹੜੇ ਇੰਤਕਾਲ ਕਰਵਾਉਣ ਸੰਬੰਧੀ ਕੈਂਪ ਲਗਾਏ ਜਾ ਰਹੇ ਹਨ, ਉਸ ਸੰਬੰਧੀ ਮੌਜੂਦ ਆ ਅੱਜ ਡੇਹਲੋਂ ਸਬ ਤਹਿਸੀਲ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਸਬ ਨਾਇਬ ਤਹਿਸੀਲਦਾਰ ਸਾਹਿਬ, ਉਹਨਾਂ ਨਾਲ ਗੱਲ ਕਰਾਂਗੇ ਵੀ ਅੱਜ ਕਿੰਨੇ ਕੁ ਲੋਕਾਂ ਦੇ ਜਿਹੜੇ ਇੰਤਕਾਲ ਕਰਾਏ ਗਏ ਹਨ। ਹਾਂਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ ਸਾਹਿਬ। ਤੇ ਕਿੰਨੇ ਕੁ ਤੁਹਾਡੇ ਕੋਲ ਲੋਕ ਪਹੁੰਚੇ ਸਨ?
ਅੱਜ ਕਾਫੀ ਲੋਕ ਸਾਡੇ ਕੋਲੇ ਅਪਰੋਚ ਕੀਤੀ ਹੈਗੀ ਹੈ ਅਤੇ ਕਾਫੀ ਲੋਕਾਂ ਦੇ ਜਿਹੜੇ ਹੈਗੇ ਆ ਮੌਕੇ 'ਤੇ ਹੀ ਜਿਹੜੇ ਇੰਤਕਾਲ ਦਰਜ ਕਰਕੇ ਮਨਜ਼ੂਰ ਵੀ ਕੀਤੇ ਗਏ ਨੇ। ਸੋ ਫਿਲਹਾਲ 1:30 ਵਜੇ ਤੱਕ ਜਿਹੜੇ ਹੈਗੇ ਸਾਡੇ ਕੋਲੇ ਤਕਰੀਬਨ 80 ਕੁ ਦੇ ਕਰੀਬ ਇੰਤਕਾਲ ਹੋ ਗਏ ਨੇ ਔਰ 5-7 ਫਰਦ ਬਦਰਾਂ ਵੀ ਹੋਈਆਂ ਨੇ। ਸੋ 5 ਵਜੇ ਤੱਕ ਕੈਂਪ ਚੱਲਣਾ ਹੈਗਾ ਔਰ ਉਮੀਦ ਹੈ ਵੀ ਕਾਫੀ ਇੰਤਕਾਲ ਜਿਹੜੇ ਹੈਗੇ ਆ ਡਿਸਪੋਜ਼ਲ ਪੈ ਜਾਏਗੇ।
ਸਰ, ਜਿਵੇਂ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜੇ ਕੈਂਪ ਲੱਗਦੇ ਰਹਿੰਦੇ ਹਨ, ਇਹ ਕਿੰਨੀ ਕੁ ਲੋਕਾਂ ਨੂੰ ਸਹੂਲਤ ਮਿਲਦੀ ਹੈ ਅਤੇ ਲੋਕ ਇਹ ਜਿਹੜੇ ਕੈਂਪਾਂ ਤੋਂ ਕਿੰਨੇ ਕੁ ਖੁਸ਼ ਨਜ਼ਰ ਆ ਰਹੇ ਨੇ ਜੀ?
ਦੇਖੋ, ਕੈਂਪ ਲਗਾਉਣ ਦਾ ਬਹੁਤ ਹੀ ਜਿਹੜਾ ਹੈਗਾ ਬਹੁਤ ਹੀ ਚੰਗਾ ਇਹ ਉਪਰਾਲਾ ਹੈਗਾ, ਕਿਉਂਕਿ ਇਸ ਦੇ ਨਾਲ ਜਿਹੜੇ ਹੈਗੀ ਹੈ ਜਿਹੜੀ ਪੈਂਡੈਂਸੀ ਪਈ ਹੁੰਦੀ ਹੈਗੀ ਹੈ, ਉਹ ਕਾਫੀ ਜਿਹੜੀ ਹੈਗੀ ਹੈ ਨਿਕਲ ਨਿਕਲ ਜਾਂਦੀ ਹੈ ਔਰ ਲੋਕਾਂ ਨੂੰ ਵੀ ਇਸ ਦੇ ਨਾਲ ਜਿਹੜਾ ਹੈਗਾ, ਜਿਨ੍ਹਾਂ ਦੇ ਇੰਤਕਾਲ ਕਾਫੀ ਕਾਫੀ ਦੇਰ ਤੋਂ ਪੈਂਡਿੰਗ ਪਏ ਨੇ ਜਾਂ ਕਿਸੇ ਵਜ੍ਹਾ ਕਰਕੇ ਉਹਨਾਂ ਤੋਂ ਕਰਾਏ ਨਹੀਂ ਗਏ, ਉਹ ਕੈਂਪ ਦੇ ਵਿੱਚ ਜਿਹੜਾ ਹੈਗਾ ਉਹ ਇਸ ਚੀਜ਼ ਦਾ ਫਾਇਦਾ ਉਠਾ ਕੇ ਆਪਦੇ ਮੌਕੇ 'ਤੇ ਹੀ ਆਪਦਾ ਇੰਤਕਾਲ ਕਰਵਾ ਸਕਦੇ ਹਨ। ਸੋ ਅਸੀਂ ਕਾਫੀ ਇੰਤਕਾਲ ਅੱਜ ਜਿਹੜੇ ਹੈਗੇ ਲੋਕਾਂ ਨੇ ਜਿਹੜੀਆਂ ਸਾਨੂੰ ਰਜਿਸਟਰੀਆਂ ਦਿੱਤੀਆਂ ਜਾਂ ਕੋਈ ਪੁਰਾਣੀਆਂ ਰਜਿਸਟਰੀਆਂ ਵੀ ਸੀ ਜਿਹੜੇ ਕਿ ਲੋਕ ਆਪਦੇ ਇੰਤਕਾਲ ਕਰਵਾ ਨਹੀਂ ਸਕੇ ਕਿਸੇ ਵਜ੍ਹਾ ਕਰਕੇ, ਉਹ ਵੀ ਇੰਤਕਾਲ ਅੱਜ ਜਿਹੜੇ ਆ ਦਰਜ ਕਰਕੇ ਕੀਤੇ ਗਏ ਨੇ।
ਸਰ, ਇਹ ਤਹਿਸੀਲ ਦੇ ਵਿੱਚ ਕਿੰਨੇ ਪਿੰਡ ਪੈਂਦੇ ਨੇ?
ਇਹਦੇ 'ਚ 36 ਪਿੰਡ ਨੇ।
ਠੀਕ ਹੈ ਜੀ। ਕਿੰਨਾ ਕੁ ਮਤਲਬ ਜਿਹੜੇ ਲੋਕਾਂ ਦੇ ਇੰਤਕਾਲ ਕਿੰਨੇ ਕੁ ਟਾਈਮ ਤੋਂ ਰੁਕੇ ਹੋਏ ਸੀ ਉਹ?
ਕੋਈ ਖਾਸ ਨਹੀਂ ਗੇ, ਚਲੋ ਫਿਰ ਵੀ ਮਲਕਾਂ ਦਾ ਕਈਆਂ ਦੇ ਇੰਤਕਾਲ, ਕੁਛ ਇੰਤਕਾਲ ਐਸੇ ਵੀ ਸੀਗੇ ਜਿਹੜੇ ਕਿ ਕੋਈ 10-10 ਸਾਲ ਪੁਰਾਣੇ ਵੀ ਸੀਗੇ, ਉਹ ਵੀ ਇੰਤਕਾਲ ਅੱਜ ਅਸੀਂ ਕੀਤੇ ਹੈਗੇ ਆ ਅਤੇ ਬਾਕੀ ਜਿਹੜੇ ਰੂਟੀਨ ਵਾਈਜ਼ ਜਿਹੜੇ 45 ਡੇਜ਼ ਤੋਂ ਅਬਵ ਸੀਗੇ, ਉਹ ਵੀ ਉਹਨਾਂ ਦਾ ਵੀ ਨਿਪਟਾਰਾ ਅੱਜ ਹੋ ਗਿਆ। ਸੋ ਇਸ ਜਿਹੜਾ ਕੈਂਪ ਦਾ ਜਿਹੜਾ ਹੈਗਾ, ਇਸ ਗੱਲੋਂ ਕਾਫੀ ਇਹਦਾ ਫਾਇਦਾ ਹੋਇਆ।
ਕਿੰਨੇ ਇੰਤਕਾਲ ਹੋਏ ਨੇ?
ਤਕਰੀਬਨ ਐਸ 80 ਕੁ ਇੰਤਕਾਲ ਹੋ ਚੁੱਕੇ ਨੇ ਫਿਲਹਾਲ। 1:30 ਵਜੇ ਤੱਕ 80 ਇੰਤਕਾਲ ਹੋ ਚੁੱਕੇ ਨੇ। 5 ਵਜੇ ਤੱਕ ਇਹ ਕੈਂਪ ਚੱਲੇਗਾ ਔਰ ਹੋਰ ਵੀ ਇੰਤਕਾਲ ਹੋ ਜਾਣਗੇ ਜੀ।
ਜਿਵੇਂ ਕਿ ਸਬ ਤਹਿਸੀਲ ਡੇਹਲੋਂ ਦੇ ਨਾਇਬ ਤਹਿਸੀਲਦਾਰ ਸਾਹਿਬ ਸੁਰਿੰਦਰ ਸਿੰਘ ਪੱਬੀ ਜੀ ਉਹਨਾਂ ਨੇ ਦੱਸਿਆ ਵੀ ਅੱਜ ਸਵੇਰੇ 9 ਵਜੇ ਤੋਂ ਲੈ ਕੇ 1:30 ਵਜੇ ਤੱਕ ਹੁਣ ਤੱਕ ਜਿਹੜੇ ਇੰਤਕਾਲ ਨੇ 80 ਦੇ ਕਰੀਬ ਜਿਹੜੇ ਇੰਤਕਾਲ ਉਹ ਹੋ ਚੁੱਕੇ ਹਨ, ਜਿਹੜੇ ਕਿ ਪੈਂਡਿੰਗ ਪਏ ਸਨ। ਉਹਨਾਂ ਦੇ ਵਿੱਚ ਕੁਝ ਇੰਤਕਾਲ ਇਹੋ ਜਿਹੇ ਵੀ ਸਨ ਜਿਹੜੇ ਕਿ 10 ਸਾਲ ਤੋਂ ਕਿਸੇ ਨਾ ਕਿਸੇ ਕਾਰਨ ਕਰਕੇ ਰੁਕੇ ਹੋਏ ਸਨ। ਮਿਹਰਬਾਨੀ, thank you.
Punjab ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਪੰਜਾਬ ਭਰ ਦੀਆਂ ਤਹਿਸੀਲਾਂ ਦੇ ਵਿੱਚ ਇੰਤਕਾਲਾਂ ਦੇ ਨਿਪਟਾਰੇ ਦੇ ਲਈ ਵਿਸ਼ੇਸ਼ ਕੈਂਪ ਲਾਏ ਗਏ ਨੇ, ਜਿਸ ਦੇ ਤਹਿਤ ਤਹਿਸੀਲ ਡੇਹਲੋਂ ਦੇ ਵਿੱਚ ਵੀ ਇੰਤਕਾਲਾਂ ਦੇ ਨਿਪਟਾਰੇ ਦੇ ਲਈ ਵਿਸ਼ੇਸ਼ ਕੈਂਪ ਲਾਇਆ ਗਿਆ। ਸੋ ਇਸ ਦੇ ਵਿੱਚ ਲੋਕਾਂ ਨੇ ਕਾਫੀ ਹੱਦ ਤੱਕ ਸਹਿਯੋਗ ਦਿੱਤਾ ਹੈਗਾ ਔਰ ਕਾਫੀ ਇੰਤਕਾਲ ਅਸੀਂ ਇਹਦੀ ਡਿਸਪੋਜ਼ਲ ਵੀ 1:30 ਵਜੇ ਤੱਕ ਪਾਈ ਹੈਗੀ ਹੈ। ਸੋ 5 ਵਜੇ ਤੱਕ ਬੈਠਾਂਗੇ ਔਰ ਉਮੀਦ ਹੈ ਵੀ ਕਾਫੀ ਇੰਤਕਾਲ ਜਿਹੜੇ ਆ ਡਿਸਪੋਜ਼ ਆਫ ਹੋ ਜਾਣਗੇ।